ਲੈ ਬਈ ਇੰਦਰਾ ਦੇ ਪੁੱਤ ਦਾ ਹੁਣੇ-ਹੁਣੇ ਬਿਆਨ ਆਇਆ ਹੈ ਰਾਜੇ ਬੜਿੰਗ ਦਾ ਕਹਿੰਦਾ ਤਰਨਤਾਰਨ ਦੇ ਲੋਕਾਂ ਨੇ ਤੈਅ ਕਰਨਾ ਹੈ ਵੀ ਤੁਸੀਂ ਖਾਲਸਾਣ ਦੇ ਪੱਖ 'ਚੋਂ ਜਾਂ ਹਿੰਦੁਸਤਾਨ ਦੇ ਪੱਖ 'ਚੋਂ ਸਿੱਧੀ ਜੀ ਗੱਲ ਸਪਸ਼ਟ ਕਰੀਆ ਵੀਡੀਓ ਨੂੰ ਸ਼ੇਅਰ ਇੰਨਾ ਕਰ ਦਿਓ ਤਾਂ ਕਿ ਸਾਰੇ ਲੋਕਾਂ 'ਚ ਗੱਲ ਵਗ ਜੀ ਮਨਦੀਪ ਸਿੱਧੂ ਰਾਜੇ ਬੜਿੰਗ ਸਿਆਂ ਜਿੱਤੂਗਾ ਵੱਡੀਆਂ ਵੱਡੀ ਲੀਡ ਨਾਲ ਜਿੱਤੂਏ ਤੁਹਾਨੂੰ ਇਹ ਗੱਲ ਦਾ ਤੇਰੇ ਨਾਲ ਵਾਦਾ ਕਰਦੇ ਆਂ ਇਹ ਫਿਰ ਤੂੰ ਹੁਣ 14 ਤਰੀਕ ਨੂੰ ਮੰਨ ਲਈ ਤੂੰ 14 ਨਵੰਬਰ ਨੂੰ ਮੰਨ ਲਈ ਹਾਂ ਵੀ ਖਾਲਸਾਣ ਬਣ ਗਿਆ ਬਣ ਗਿਆ ਖਾਲਸਾਣ ਦੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਮਨਦੀਪ ਸਿੱਧੂ ਦੀ ਸਪੋਰਟ ਕੀਤੀ ਆ ਸਾਡੇ ਪ੍ਰਧਾਨ ਸਾਹਿਬ ਨੇ ਤੇ ਸਾਰੀ ਸਿੱਖ ਕੌਮ ਨੇ ਸਮੁੱਚੀਆਂ ਪਾਰਟੀਆਂ ਨੇ ਤੇ ਪੰਥ ਦੇ ਹੀਰੇ ਸੰਦੀਪ ਸਣੀ ਦਾ ਭਰਾ ਹੈ ਉਹ ਜਿਨੇ ਤਰਨ ਤਾਰਨ ਦੇ ਲੋਕਾਂ ਨੂੰ ਉਹ ਜਿਹੜਾ ਸੌਦਾ ਲਾਇਆ ਉਹਦਾ ਨਾ ਤਰਨਤਾਰ ਦੇ ਲੋਕਾਂ ਦੇ ਜਵਾਕ ਜਿਨੇ ਕੋ-ਕੋ ਮਾਰੇ ਉਹਨਾਂ ਨੂੰ ਉਹਨੇ ਸੌਦਾ ਲਾਇਆ ਸੂਰੀ ਵਰਗਿਆਂ ਨੂੰ ਜਿਨ੍ਹਾਂ ਨੇ ਹਮੇਸ਼ਾ ਸਿੱਖ ਕੌਮ ਨੂੰ ਕਹਿੰਦੇ 2% ਜਿਹੜਾ ਸਾਡੀ ਕੌਮ ਨੂੰ ਬੰਗਾਰਦਾ ਨਾ ਰਾਜੇ ਵੜਿੰਗ ਸਿਆ ਉਹ ਫਿਰ ਬਹੁਤਾ ਟਾਈਮ ਟਿਕਦਾ ਨਹੀਂ ਤੂੰ ਕੱਲੀ ਹਿੰਦੂ ਬੋਰਡ ਦੇ ਲਈ ਸਾਰਾ ਕੁਝ ਕਰ ਰਿਹਾ ਸਾਨੂੰ ਪਤਾ ਪਰ ਜੇ ਖਾਲਸਤਾਨ ਬਣਿਆ ਨਾ ਤਾਂ ਨਾ ਤਾਂ ਸਾਡੇ ਰਾਜ ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਚ ਹਿੰਦੂਆਂ ਨੂੰ ਵੀ ਓਨੀ ਜਗ੍ਹਾ ਮਿਲੀ ਆ ਤੇ ਮੁਸਲਮਾਨਾਂ ਨੂੰ ਵੀ ਓਨੀ ਜਗ੍ਹਾ ਮਿਲੀ ਆ ਸਾਡੀ ਕੌਮ ਕਦੇ ਕਿਸੇ ਨਾਲ ਪੱਖਪਾਤ ਨਹੀਂ ਕਰਦੀ ਜਿਵੇਂ ਤੇਰਾ ਹਿੰਦੁਸਤਾਨ ਕਰਦਾ 1984 ਵਿੱਚ ਹਾਂ ਜਿਹਨੂੰ ਤੂੰ ਨਾਂ ਮੰਨਦਾ ਸਾਡੇ ਹਰਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ ਪਤਾ ਨਹੀਂ ਕਿੰਨੇ ਕਿ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਭੂਕੇਗਾ ਉਹ ਸਾਡਾ ਤਾਂ ਖਾਲਸਾ 100 ਗੋਲਾ ਚੰਗਾ ਛੋਡੇ ਨਾਲੋਂ ਅਸੀਂ ਸਾਡਾ ਜਿਹਨੇ ਨਾ ਧੱਕਾ ਤਾਂ ਨਹੀਂ ਕੀਤਾ ਹਾਂ ਤੇ ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਆ ਮੇਰਾ ਵੀਰ ਐਸ ਵਾਰ ਪਿੱਠ ਨਾ ਲੱਗ ਜੇ ਪਹਿਲਾਂ ਵੀ ਤੁਸੀਂ ਖਾਲਸਤਾਨ ਦੇ ਹੱਕ 'ਚ ਵੋਟਾਂ ਪਾਈਆਂ ਤੇ ਹੁਣ ਵੀ ਪਾ ਦਿਓ ਤੇ ਰਾਜੇ ਬਰਿੰਗ ਸਿੰਘਾ ਹੁਣ ਤੈਨੂੰ ਚੈਲੰਜ ਹੈ ਤੂੰ 14 ਤਰੀਕ ਨੂੰ ਮੰਨ ਲਈ ਵੀ ਲੋਕ ਖਾਲਸਤਾਨ ਚਾਹੁੰਦੇ ਆ ਤੇ ਸਮੁੱਚੀਆਂ ਪਾਰਟੀਆਂ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਡਟ ਜੋ ਬਾਈ ਤੇ ਇਸ ਨੂੰ ਮੂੰਹ ਤੋੜਵਾ ਜਵਾਬ ਮਿਲਣਾ ਚਾਹੀਦਾ ਵੀ ਲੋਕ ਕੀ ਚਾਹੁੰਦੇ ਨੇ ਲੋਕ ਹਮੇਸ਼ਾ ਕੌਮ ਨੂੰ ਆਪਣੀ ਨੂੰ ਕਦੇ ਪਿੱਠ ਨਹੀਂ ਲੱਗਣ ਦਿੱਤੀ ਆਪਣੇ ਲੋਕਾਂ ਨੇ ਪਹਿਲਾਂ ਵੀ ਆਪਣੇ ਯੋਧਿਆਂ ਨੂੰ ਜਿਤਾਇਆ ਤੇ ਹੁਣ ਵੀ ਜਿਤਾਉਣਗੇ ਇਹ ਲੋਕ ਬਾਗੀ ਲੋਕ ਨੇ ਇਹ ਕਿਸੇ ਦੇ ਜੇ ਤੂੰ ਚਾਹਣਾ ਨਾ ਤੇਰੇ ਵਰਗਿਆਂ ਨੂੰ ਪਤਾ ਕੀ ਹੁੰਦਾ ਵੀ ਸਾਡੀ ਇੱਕ ਵੋਟ ਬੈਂਕ ਘਮਾਉਣ ਦਾ ਕੰਮ ਕਰਦੇ ਹੋ ਅਸੀਂ ਤਾਂ ਸਾਡੇ ਲਈ ਤਾਂ ਹਿੰਦੂ ਵੀ ਸਾਡੇ ਖਾਲਸਤਾਨ ਦੇ ਰਾਜ ਚ 19 ਸੁਰੱਖਿਤ ਰਹਿਣਗੇ ਤੇ ਸਾਡੇ ਮਹਾਰਾ ਜਾਂ ਰঞ্জੀਤ ਸਿੰਘ ਨੇ ਹਰਮੰਦਰ ਸਾਹਿਬ ਤੇ ਤਾਂ ਸੋਨਾ ਚੜਾਈ ਚੜਾਇਆ ਤੇ ਹਿੰਦੂਆਂ ਦੇ ਮੰਦਰਾਂ ਤੇ ਵੀ ਚੜਾਇਆ ਤੇ ਮੁਸਲਮਾਨਾਂ ਦੇ ਉਹਨਾਂ ਦੇ ਵੀ ਚੜਾਇਆ ਤੇ ਅਸੀਂ ਤਾਂ ਸਾਡੀ ਕੌਮ ਨੂੰ ਤੂੰ ਜਿਹੜੀਆਂ ਗੱਲਾਂ ਕਰਦਾ ਨਾ ਇਹ ਗੱਲਾਂ ਹੁਣ ਤੈਨੂੰ ਜਵਾਬ ਮਿਲੂਗਾ 14 ਤਰੀਕ ਨੂੰ ਤੇ ਹੁਣ 14 ਤਰੀਕ ਨੂੰ ਤੈਨੂੰ ਚੈਲੰਜ ਹੈ ਵੀ ਗੱਲ ਮੰਨਣੀ ਦਾ ਕਹਲੇ ਦੱਸ ਬਈ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਵੀ ਰੇਗ ਦਾ ਸਤਕਾਰ ਹੋਇਆ ਤੇਰੀ ਜਰਨਲ ਨੌਲੇਜ ਲਈ ਦੱਸ ਦਈਏ ਵੀ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਛਾਤਰ ਗਿਆ ਜਾਂਦਾ ਨਾ ਉਹ ਵੀ ਹਿੰਦੂ ਵਾਲੀ ਉਹਨਾਂ ਨੇ ਸੀਸ ਕਟਾਇਆ ਸੀਗਾ ਉਹ ਵੀ ਖਾਲਸਤਾਨੀ ਸੀ ਮਹਾਰਾਜਾ ਰਣਜੀਤ ਸਿੰਘ ਵੀ ਖਾਲਸਤਾਨੀ ਸੀ ਹਾਂ ਤੇ ਲੈ ਬਈ ਹੁਣ ਖਿੱਚਦੇ ਬਾਬਾ ਇਹਦਾ ਜਲੂਸ ਕਾਢਦੇ ਹੁਣ ਮੜਾ ਜਾ ਦੱਬ ਕੇ ਵੀਡੀਓ ਸ਼ੇਅਰ ਕਰਦੇ ਹੋ ਚੰਗਾ